ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ। ਤੇ ਅੱਜ ਆਪਾਂ ਪਹੁੰਚੇ ਹਾਂ ਆਪਣੇ ਪਿੰਡ ਛੱਤਿਆਣੇ ਸਰਕਾਰੀ ਸਕੂਲ 'ਚ ਤੇ ਆਪਣੇ ਮੇਨ ਗਰਾਊਂਡ 'ਚ। ਤੇ ਇੱਥੇ ਜੋ ਆਪਣੀਆਂ ਧੀਆਂ ਭੈਣਾਂ ਬੀਬੀਆਂ ਜੋ ਪੀਂਘਾਂ ਝੂਟ ਰਹੀਆਂ, ਤੀਆਂ ਦਾ ਜੋ ਤਿਉਹਾਰ ਚੱਲ ਰਿਹਾ ਹੈ, ਉਹਦੇ ਪ੍ਰਤੀ ਜੋ ਉਸ ਨੂੰ ਮਨਾ ਰਹੀਆਂ। ਤੇ ਗਰਾਊਂਡ 'ਚ ਵੈਸੇ ਵੀ ਰੌਣਕਾਂ ਲੱਗੀਆਂ, ਉੱਧਰ ਦੂਜੇ ਪਾਸੇ ਮੁੰਡੇ ਕਬੱਡੀ ਖੇਡ ਰਹੇ ਆ ਤੇ ਸਿਆਣੇ ਬੰਦੇ ਜੋ ਸਾਡੇ ਬੈਠੇ ਆ ਤੇ ਬੱਚੇ ਖੇਡ ਰਹੇ ਆ। ਤੇ ਪਿੰਡ ਛੱਤਿਆਣੇ ਤੀਆਂ ਦਾ ਜੋ ਤਿਉਹਾਰ ਬਹੁਤ ਵਧੀਆ ਢੰਗ ਨਾਲ ਜੋ ਮਨਾਇਆ ਜਾ ਰਿਹਾ। ਵਧੀਆ ਕੁੜੀਆਂ ਜੋ ਆਪਣਾ ਗਰਾਊਂਡ 'ਚ ਗੇਮ ਖੇਡ ਰਹੀਆਂ। ਤੇ ਭਾਈ ਜਸਪਾਲ ਜੀ ਆਪਣੇ ਬਹੁਤ ਵਧੀਆ ਕੋਚਿੰਗ ਦੇ ਰਹੇ ਆ। ਚੱਲ ਬਈ ਗੇਮ। ਹਾਂਜੀ ਦੋਸਤੋ, ਪਿੰਡ ਛੱਤਿਆਣੇ 'ਚ ਜੋ ਤੀਆਂ ਦਾ ਤਿਉਹਾਰ ਹੈ ਜੋ ਮਨਾਇਆ ਜਾ ਰਿਹਾ। ਦੇਖੋ ਚਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ। ਆਜੋ ਅੱਗੇ ਤੁਹਾਨੂੰ ਤੀਆਂ ਦੇ ਤਿਉਹਾਰ ਤੇ ਜੋ ਪਿੰਡ ਛੱਤਿਆਣੇ ਦੇ ਗਰਾਊਂਡ 'ਚ ਲੱਗੀਆਂ ਹੋਈਆਂ ਰੌਣਕਾਂ। ਕਬੱਡੀ ਯਾਸੀ ਭੂੰਡ, ਇੱਕ ਪਾਸੇ ਕਬੱਡੀ। ਦੇਖ ਸਕਦੇ ਹੋ ਗਰਾਊਂਡ ਪੂਰੇ ਵਧੀਆ ਜੋ ਬਣਾ ਰੱਖਿਆ, ਪੂਰਾ ਵਧੀਆ ਮਾਹੌਲ ਆ ਇੱਥੋਂ ਦਾ। ਤੇ ਵਧੀਆ ਬੱਚੇ ਵੀ ਜੋ ਆਪਣਾ ਕਬੱਡੀ ਖੇਡ ਰਹੇ, ਇੱਕ ਪਾਸੇ ਤੀਆਂ ਦਾ ਜੋ ਚੱਲ ਰਿਹਾ ਪ੍ਰੋਗਰਾਮ। ਪਿੰਡ ਛੱਤਿਆਣੇ ਦੇ ਸਕੂਲ ਦੇ ਵਿੱਚ ਰੌਣਕਾਂ ਦੇਖ ਸਕਦੇ ਹੋ ਤੁਸੀਂ। ਹੋਰ ਬਾਈ ਜੀ ਠੀਕ ਹੈ ਜੀ। ਆਪਣੇ ਬਾਈ ਜਸਪਾਲ ਜੀ ਬੱਚਿਆਂ ਨੂੰ ਜੋ ਫੁੱਟਬਾਲ ਕੁੜੀਆਂ ਨੂੰ ਸਿਖਾ ਰਹੇ ਆ, ਠੀਕ ਹੈ। ਤੇ ਇੱਧਰ ਜੋ ਭੈਣਾਂ ਬੀਬੀਆਂ ਆਪਦਾ ਆਪਣਾ ਪੀਂਘਾਂ ਝੂਟ ਰਹੀਆਂ, ਠੀਕ ਹੈ, ਇੱਕ ਪਾਸੇ ਤੇ ਗਿੱਧਾ ਪਾ ਰਹੀਆਂ।